ਰੋਂਦਾ ਰੋਂਦਾ ਉੱਚੀ ਉੱਚੀ ਰੋਂਦਾ ਘਰੇ ਆਇਆ। ਕਹਿੰਦਾ ਮੈਨੂੰ ਕੀ ਨਾ ਲੈਂਦੇ ਪਾਪਾ ਬਹੁਤ ਮਾਰਿਆ, ਮੇਰਾ ਕਸੂਰ ਨਹੀਂ ਸੀਗਾ, ਮੈਨੂੰ ਬਹੁਤ ਮਾਰਿਆ।
ਇਹ ਕਹਿੰਦੇ ਨੇ ਵੀ ਆਈਸਕ੍ਰੀਮ ਉਹਨਾਂ ਦੇ ਹੱਥ ਸੀ ਤੇ ਇੱਕ ਬੱਚਾ ਦੂਜੇ ਬੱਚੇ ਨੂੰ ਕਹਿੰਦਾ ਵੀ ਯਾਰ ਇਹ ਕੋਸਮੈਟਿਕ ਦੀ ਸ਼ਾਪ ਤੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਤੇ ਇਹ ਕਹਿੰਦਾ ਮਿਲਣ ਲੱਗ ਗਈ ਹੋਊਗੀ। ਇਸ ਗੱਲ ਨੂੰ ਉਹਨਾਂ ਨੇ ਕਿੱਧਰ ਲੈ ਕੇ ਗਏ ਇਹ ਸਾਨੂੰ ਨਹੀਂ ਪਤਾ। ਤੇ ਉੱਥੇ ਹੀ ਬੱਚਿਆਂ ਨੂੰ ਕਹਿੰਦੇ ਤੁਸੀਂ ਗਲਤ ਬੋਲੇ ਹੋ ਸਾਡੀ ਜਨਾਨੀਆਂ ਨੂੰ, ਤੇ ਉੱਥੇ ਇਹਨਾਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਤੇ ਅਸੀਂ ਬਾਹਰ ਖੜ੍ਹੇ ਸੀ, ਮੈਂ ਅਤੇ ਮੇਰਾ ਦੋਸਤ, ਤੇ ਇਹ ਲੇਡੀਜ਼ ਅਤੇ ਆਪ ਇੱਕ ਅੰਕਲ ਸੀਗਾ, ਆਪ ਬਾਹਰੋਂ ਨਿਕਲੇ ਅਤੇ ਇਹਨਾਂ ਦੇ ਹੱਥ 'ਚ ਆਈਸਕ੍ਰੀਮ ਸੀਗੀ ਅਤੇ ਮੇਰਾ ਦੋਸਤ ਕਹਿੰਦਾ ਇੱਧਰੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਅਤੇ ਮੈਂ ਕਿਹਾ ਕੀ ਪਤਾ ਮਿਲਣ ਲੱਗ ਗਈ ਹੋਵੇ। ਅਤੇ ਫਿਰ ਬਾਅਦ 'ਚ ਉਹ ਆਪਦੀ ਵਾਈਫ ਨੂੰ ਪਤਾ ਨਹੀਂ ਉੱਧਰ ਛੱਡ, ਪਤਾ ਨਹੀਂ ਆਸੇ ਪਾਸੇ ਕਰ, ਫਿਰ ਆਪ ਆ ਗਏ ਅਤੇ ਕਹਿੰਦੇ ਤੁਸੀਂ ਸਾਨੂੰ ਗਲਤ ਬੋਲਿਆ, ਫਿਰ ਸਾਨੂੰ ਮਾਰਨ ਵੀ ਲੱਗ ਗਏ।
ਤੇ ਇੱਕ ਆਂਟੀ ਤੇ ਇੱਕ ਅੰਕਲ ਅੰਦਰੋਂ ਬਾਹਰ ਆਏ ਤੇ ਆਂਟੀ ਦੇ ਹੱਥ 'ਚ ਆਈਸਕ੍ਰੀਮ ਸੀ। ਮੈਂ ਆਪਦੇ ਦੋਸਤ ਨੂੰ ਕਿਹਾ ਬਈ ਅੰਦਰੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਤੇ ਕਹਿੰਦਾ ਕੀ ਪਤਾ ਮਿਲਣ ਲੱਗ ਗਈ ਹੋਵੇ, ਤੇ ਉਹ ਚਲੇ ਗਏ ਉਦੋਂ। ਤੇ ਸਾਨੂੰ ਨਹੀਂ ਪਤਾ 5 ਮਿੰਟ ਆਏ, ਉਹਨਾਂ ਨੇ ਸਿੱਧਾ ਇੰਨੀ ਗੱਲ ਕਹੀ ਬਈ ਤੁਸੀਂ ਬੋਲੇ ਕਿਵੇਂ, ਤੇ ਸਾਨੂੰ ਕੁੱਟਣਾ ਸ਼ੁਰੂ ਕਰਤਾ।
ਇਹਨਾਂ ਦੀ ਕੁੱਟਮਾਰ ਦੀ ਸ਼ਿਕਾਇਤ ਆਈ ਹੈ ਕਿ ਕਈ ਜਣਿਆਂ ਨੇ ਸੋਚੀ ਸਮਝੀ ਸਾਜ਼ਿਸ਼ ਨਾਲ ਇਹਨਾਂ ਨੂੰ ਪਲਾਨ ਕਰਕੇ ਬਹੁਤ ਜ਼ਿਆਦਾ ਕੁੱਟਮਾਰ ਕਰੀ ਹੈ ਤੇ ਦੋਨੋਂ ਬੱਚੇ ਜਿਹੜੇ ਹੈਗੇ ਆਪਣੇ ਸਿਵਲ ਹਸਪੀਟਲ 'ਚ ਐਡਮਿਟ ਹੈ।
ਘਰੇ ਗਿਆ। ਮੇਰਾ ਨਾਮ ਜਗਸੀਰ ਧਵਨ ਹੈ। ਬੱਚੇ ਘਰੇ ਆਏ, ਰੋਂਦਾ ਰੋਂਦਾ ਉੱਚੀ ਉੱਚੀ ਰੋਂਦਾ ਘਰੇ ਆਇਆ। ਕਹਿੰਦਾ ਮੈਨੂੰ ਕੀ ਨਾ ਲੈਂਦੇ ਪਾਪਾ ਬਹੁਤ ਮਾਰਿਆ, ਮੇਰਾ ਕਸੂਰ ਨਹੀਂ ਸੀਗਾ, ਮੈਨੂੰ ਬਹੁਤ ਮਾਰਿਆ। ਮੈਂ ਕਿਹਾ ਕੀ ਗੱਲ ਕੀ ਹੋਈ? ਕਹਿੰਦਾ ਤੁਸੀਂ ਨਾ ਜਾਓ, ਉੱਥੇ ਬਹੁਤ ਰਸ਼ ਹੈ। ਇੰਨਾ ਡਰਿਆ ਹੋਇਆ ਸੀ, ਉੱਚੀ ਉੱਚੀ ਰੋਈ ਜਾਵੇ। ਮੈਂ ਫਿਰ ਵੀ ਬਾਹਰ ਗਿਆ, ਮੈਂ ਇਹ ਦੇਖਿਆ ਵੀ ਕੀ ਨਾ ਲੈਂਦੇ ਕੋਈ ਗੱਲ ਨਹੀਂ ਵੀ ਕਿੰਨੇ ਮਾਰਿਆ ਦੇਖੀਏ ਤਾਂ ਸੀ। ਮੈਂ ਗਿਆ, ਮੈਡਮ ਗਏ ਪਿੱਛੇ, ਉੱਥੇ ਜਾ ਕੇ ਦੇਖਿਆ ਉੱਚੀ ਉੱਚੀ ਬੋਲ ਰਹੇ ਸੀ ਮੋਂਗੇ ਹੋਰੀ, ਸਾਹਿਲ ਮੋਂਗਾ ਇਹਨਾਂ ਦੇ ਬ੍ਰਦਰ ਸੀ ਨਾਲ। ਪਰ ਫਿਰ ਵੀ ਮੈਂ ਰਿਅਲਾਈਜ਼ ਕੀਤਾ, ਮੈਂ ਉਹਨਾਂ ਨੂੰ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਦੋ ਚਪੇੜਾ ਕਹਿੰਦੇ ਮਾਰਿਆ, ਦੋ ਚਪੇੜਾਂ ਮਾਰੀਆਂ, ਕੋਈ ਦਿੱਕਤ ਨਹੀਂ ਸਰ। ਇਹਨਾਂ ਸਾਹਿਲ ਮੋਂਗਾ ਜੀ ਨੂੰ ਮੈਂ ਕਿਹਾ ਤੁਸੀਂ ਚੰਗੇ ਪਿੱਛੇ ਮਾਰੀਆਂ ਹੋਣੀਆਂ, ਬੱਚਾ ਹੈ। ਤੇ ਮੈਂ ਕਿਹਾ ਬਾਕੀ ਜੇ ਕੁਝ ਬੱਚੇ ਨੇ ਕਿਹਾ ਤਾਂ ਸਰ ਸੋਰੀ ਉਹਦੇ ਲਈ, ਮੈਂ ਕਹਿੰਦਾ ਮੈਨੂੰ ਸਮਝਾਊਂਗਾ। ਪਰ ਉਹ ਫਿਰ ਬਾਅਦ ਵਿੱਚ ਉਹਨਾਂ ਨੇ ਮੈਨੂੰ ਵਰਡਿੰਗ ਕਹਿਣ ਲੱਗੇ, ਕਹਿੰਦੇ ਵੀ ਟੀਚਰ ਹੋ ਕੇ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ, ਔਰ ਬੋਲ ਰਹੇ ਸੀ ਉੱਚੀ ਉੱਚੀ। ਉਹਨੇ ਨੂੰ ਫਿਰ ਸਾਰਾ ਗਲੀ ਮਹੱਲਾ ਇਕੱਠਾ ਹੋ ਗਿਆ ਜੀ, ਉੱਥੋਂ ਚਲੇ ਗਏ। ਅਸੀਂ ਬੱਚੇ ਨੂੰ ਲੈ ਕੇ ਘਰੇ ਆ ਗਏ। ਬਾਅਦ ਵਿੱਚ ਮਾਰਕੀਟ ਵਾਲੇ ਵੀ ਆਏ, ਗਰੋਵਰ ਸਾਹਿਬ ਆਏ, ਨਰੇਸ਼ ਗਰੋਵਰ ਜੀ, ਬਿੱਟੂ ਕਤੂਰੀਏ ਜੀ, ਸਾਰੇ ਆਏ, ਜਿਨ੍ਹਾਂ ਨੇ ਦੱਸਿਆ ਵੀ ਮਾਰਕੀਟ 'ਚ ਬਹੁਤ ਜ਼ਿਆਦਾ ਕੁੱਟਿਆ। ਮੈਂ ਤਾਂ ਇਹ ਸਮਝਿਆ ਸੀ ਵੀ ਦੋ ਚਪੇੜਾਂ ਲਾਈਆਂ, ਚਲੋ ਬੱਚੇ ਕਰਕੇ ਕੋਈ ਦਿੱਕਤ ਨਹੀਂ ਵੀ ਤੁਸੀਂ ਲਾਤੀਆਂ ਚੰਗੇ ਪਿੱਛੇ ਲਾਈਆਂ ਹੋਣੀਆਂ, ਬਟ ਇੰਨਾ ਵੀ ਓਵਰਲੋਡ ਹੀ ਬੱਚੇ ਨਾਲ ਸਲੈਪ ਲੱਗੀਆਂ ਹੋਈਆਂ ਬੱਚੇ ਦੇ ਗਰਦਨ ਤੇ, ਬੱਚੇ ਦੀ ਬਾਜ਼ੂ ਤੇ ਵੀ ਪੂਰਾ ਬੁਰੀ ਤਰ੍ਹਾਂ, ਮਤਲਬ ਵੀ ਇੰਨਾ ਲਾਇਆ ਵੀ।
ਮੰਗ ਕਰਦੇ ਤੁਸੀਂ?
ਸਾਨੂੰ ਨਿਆਂ ਮਿਲਣਾ ਚਾਹੀਦਾ ਜੀ। ਹੁਣ ਬੱਚੇ ਨਾਲ ਇੰਨੀ ਥੋੜਾ ਹੋਣਾ ਚਾਹੀਦਾ ਜੀ। ਤੁਸੀਂ ਠੀਕ ਹੈ, ਜੇ ਕੋਈ ਬੱਚੇ ਨੇ ਵਰਡਿੰਗ ਗਲਤ ਬੋਲ ਵੀ ਦਿੱਤੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਜੀ, ਇੰਨੀ ਆਈਸਕ੍ਰੀਮ ਦੀ ਗੱਲ ਕਹਿਤੀ। ਤੁਸੀਂ ਬੱਚੇ ਨੂੰ ਦੋ ਲਗਾਉਂਦੇ, ਸਾਡੇ ਕੋਲ ਲਿਆਂਦੇ ਵੀ ਫਰਜ਼ ਇਹੀ ਬਣਦਾ ਸੀ ਅਸੀਂ ਸਮਝਾਉਂਦੇ, ਤੁਸੀਂ ਵੀ ਸਮਝਾਉਂਦੇ, ਬਟ ਇੰਨਾ ਥੋੜੀ ਜਿਹੀ ਓਵਰ। ਤੁਸੀਂ ਵੀਡੀਓ ਦੇਖਣਾ, ਕਲਿੱਪਸ ਦੇਖਣੀਆਂ, ਬਾਅਦ ਵਿੱਚ ਸਾਨੂੰ ਆ ਕੇ ਦਿਖਾਈਆਂ ਗਈਆਂ ਤੇ ਅਸੀਂ ਆਪ ਖੁਦ ਦੇਖ ਕੇ ਹੈਰਾਨ ਵੀ ਇੰਨਾ ਓਵਰਲੋਡ ਕੁੱਟਿਆ।
ਹਾਂਜੀ ਮੈਡਮ, ਤੁਹਾਡਾ ਨਾਮ ਕੀ ਤੇ ਕੀ ਸਾਰੀ ਘਟਨਾ ਦੱਸੋ।
ਮੈਂ ਨੈਤਿਕ ਹੈ ਬੇਟਾ, ਇਹਦੀ ਮੰਮਾ ਸ਼ਾਲੂ ਹੈ ਮੇਰਾ ਨਾਮ। ਅਸੀਂ ਤਾਂ ਜੀ ਘਰੇ ਬੈਠੇ ਹਾਂ ਵਧੀਆ ਆਪਦੇ ਆਰਾਮ ਨਾਲ ਰੋਟੀ ਪਾਣੀ ਖਾ ਕੇ। ਬੱਚੇ ਕਹਿੰਦੇ ਅਸੀਂ ਇੱਥੋਂ ਤੱਕ ਜਾ ਆਈਏ। ਦੋਨੋਂ ਤਿੰਨੋਂ ਬੱਚੇ ਇਕੱਠੇ ਗਏ ਨੇ, ਦੋਨੋਂ ਸੀਗੇ ਯਾਨ ਤੇ ਨੈਤਿਕ। ਉੱਥੇ ਕਹਿੰਦੇ ਨੇ ਵੀ ਅਸੀਂ ਤਾਂ ਕੋਸਮੈਟਿਕ ਵਾਲੀ ਸ਼ਾਪ ਤੇ ਸਮਾਨ ਲਿੱਤਾ ਹੈ। ਸਮਾਨ ਲੈ ਕੇ ਤੇ ਅਸੀਂ ਬਾਹਰ ਆ ਗਏ। ਇੱਕ ਦੂਜਾ ਇੱਕ ਦੋਸਤ ਅੰਦਰੋਂ ਸਮਾਨ ਲਈ ਜਾਂਦਾ, ਇਹ ਬਾਹਰ ਖੜੇ ਆ ਦੋਨੋਂ ਦੋਸਤ। ਤੇ ਜਿਹੜੇ ਆ ਦੋ ਬੰਦੇ ਨੇ, ਸਾਹਿਲ ਮੋਂਗਾ ਹੈ, ਉਹਦਾ ਬ੍ਰਦਰ ਹੈ, ਜੋ ਵੀ ਉੱਥੇ ਹੈਗੇ ਸੀ, ਸਾਨੂੰ ਤਾਂ ਬਾਅਦ ਚ ਪਤਾ ਚੱਲਿਆ ਵੀ ਇਹ ਉਹ ਹੈਗਾ ਸਾਹਿਲ ਮੋਂਗੇ ਦਾ ਭਰਾ ਹੈ। ਇਹ ਕਹਿੰਦੇ ਨੇ ਵੀ ਆਈਸਕ੍ਰੀਮ ਉਹਨਾਂ ਦੇ ਹੱਥ ਸੀ ਤੇ ਇੱਕ ਬੱਚਾ ਦੂਜੇ ਬੱਚੇ ਨੂੰ ਕਹਿੰਦਾ ਵੀ ਯਾਰ, ਇਹ ਕੋਸਮੈਟਿਕ ਦੀ ਸ਼ਾਪ ਤੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਤੇ ਇਹ ਕਹਿੰਦਾ ਮਿਲਣ ਲੱਗ ਗਈ ਹੋਊਗੀ। ਇਸ ਗੱਲ ਨੂੰ ਉਹਨਾਂ ਨੇ ਕਿੱਧਰ ਲੈ ਕੇ ਗਏ ਇਹ ਸਾਨੂੰ ਨਹੀਂ ਪਤਾ। ਤੇ ਉੱਥੇ ਹੀ ਬੱਚਿਆਂ ਨੂੰ ਕਹਿੰਦੇ ਤੁਸੀਂ ਗਲਤ ਬੋਲੇ ਹੋ ਸਾਡੀ ਜਨਾਨੀਆਂ ਨੂੰ, ਤੇ ਉੱਥੇ ਇਹਨਾਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ ਤੇ ਨਜਾਇਜ਼ ਮਾਰਿਆ, ਸਾਰਾ ਬਾਜ਼ਾਰ ਗਵਾਹ ਹੈ। ਤੇ ਮਾਰਦੇ ਕੁੱਟਦੇ ਤੇ ਰੂੰਦੇ ਸਾਡੇ ਘਰ ਤਿੱਕਰ ਲੈ ਕੇ ਆਏ ਨੇ ਬੱਚਿਆਂ ਨੂੰ ਤੇ ਸਾਨੂੰ ਆ ਕੇ ਕਹਿੰਦੇ ਤੁਹਾਨੂੰ ਪਤਾ ਹੈ ਬੱਚੇ ਕਿੱਥੇ ਨੇ ਤੁਹਾਡੇ? ਅਸੀਂ ਕਿਹਾ ਵੀ ਬੱਚੇ ਬਾਹਰ ਹੈਗੇ ਨੇ, ਦੱਸੋ ਕਿ ਬੱਚੇ ਤਾਂ ਬਾਹਰ ਗਲੀ 'ਚ ਤਾਂ ਬਾਜ਼ਾਰਾਂ 'ਚ ਆਹ ਕੁਛ ਕਰਦੇ ਫਿਰਦੇ ਆ। ਅਸੀਂ ਕਿਹਾ ਵੀ ਸਾਡੇ ਬੱਚੇ ਇਹੋ ਜਿਹੇ ਨਹੀਂ ਹੈਗੇ ਵੀ ਤੁਸੀਂ ਐਵੇਂ ਨਾ, ਜੇ ਕੋਈ ਗਲਤੀ ਬੱਚਿਆਂ ਤੋਂ ਹੋ ਵੀ ਗਈ ਹੈ, ਅਸੀਂ ਸੌਰੀ ਫੀਲ ਕਰਦੇ ਹਾਂ। ਦੋਨੋਂ ਬੱਚਿਆਂ ਦੀ ਮਦਰ ਅਸੀਂ ਦੋਨੋਂ ਕਹਿ ਰਹੀਆਂ ਹੱਥ ਜੋੜ ਜੋੜ ਕੇ ਵੀ ਸੌਰੀ ਫੀਲ ਕਰਦੇ ਹਾਂ ਜੇ ਬੱਚਿਆਂ ਤੋਂ ਕੋਈ ਤੁਸੀਂ ਕਿਉਂ ਕਰ ਰਹੇ ਹੋ, ਬੱਚਿਆਂ ਤੋਂ ਕਰਾਓ। ਬੱਚਿਆਂ ਨੂੰ ਤੁਸੀਂ ਇੰਨਾ ਮਾਰ ਮਾਰ ਕੇ ਅੱਧਮਰਾ ਕਰ ਰੱਖਿਆ, ਫਿਰ ਵੀ ਬੱਚੇ ਸੌਰੀ ਫੀਲ ਕਰ ਰਹੇ ਨੇ ਵੀ ਕੋਈ ਗੱਲ ਨਹੀਂ, ਜੇ ਅੰਕਲ ਜੀ ਤੁਹਾਨੂੰ ਲੱਗਿਆ ਨਾ ਵੀ ਅਸੀਂ ਗਲਤ ਕਿਹਾ ਤਾਂ ਮੈਂ ਤੁਹਾਡੇ ਸੌਰੀ ਕਰਦਾ। ਨਹੀਂ ਨਹੀਂ, ਤੁਸੀਂ ਤਾਂ ਕੱਲ ਨੂੰ ਵੱਡੇ ਹੋ ਕੇ ਆਹ ਬਣੋਗੇ, ਆਹ ਬਣੋਗੇ, ਆਹ ਬਣੋਗੇ। ਤੇ ਉੱਥੇ ਹੀ ਇਹਨਾਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਤੁਹਾਡੇ ਸਾਹਮਣੇ ਵੀ ਕੁੱਟਿਆ ਜੀ?
ਹਾਂਜੀ, ਸਾਡੇ ਸਾਹਮਣੇ ਕੁੱਟਿਆ। ਆਸ ਦੂਸਰੇ ਬੱਚੇ ਨੂੰ ਸਾਡੇ ਸਾਹਮਣੇ ਬਹੁਤ ਕੁੱਟਿਆ।
ਹਾਂਜੀ ਬੇਟਾ, ਕੀ ਤੁਹਾਡਾ ਨਾਮ ਹੈ ਤੇ ਕੀ ਸਾਰੀ ਦੱਸੋ ਕੀ ਘਟਨਾ ਹੋਈ ਗੱਲ?
ਮੇਰਾ ਨਾਮ ਨੈਤਿਕ ਹੈ। ਅਸੀਂ ਕਥੂਰੀਆ ਕੋਸਮੈਟਿਕ ਦੀ ਦੁਕਾਨ ਦੇ ਮੇਰਾ ਦੋਸਤ ਸਮਾਨ ਲੈ ਰਿਹਾ ਸੀ ਤੇ ਅਸੀਂ ਬਾਹਰ ਖੜੇ ਸੀ, ਮੈਂ ਤੇ ਮੇਰਾ ਦੋਸਤ, ਤੇ ਇਹ ਲੇਡੀਜ਼ ਤੇ ਆਪ ਇੱਕ ਅੰਕਲ ਸੀਗਾ, ਆਪ ਬਾਹਰੋਂ ਨਿਕਲੇ ਤੇ ਇਹਨਾਂ ਦੇ ਹੱਥ 'ਚ ਆਈਸਕ੍ਰੀਮ ਸੀਗੀ ਤੇ ਮੇਰਾ ਦੋਸਤ ਕਹਿੰਦਾ ਇੱਧਰੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਤੇ ਮੈਂ ਕਿਹਾ ਕੀ ਪਤਾ ਮਿਲਣ ਲੱਗ ਗਈ ਹੋਵੇ। ਤੇ ਫਿਰ ਬਾਅਦ 'ਚ ਉਹ ਆਪਦੀ ਵਾਈਫ ਨੂੰ ਪਤਾ ਨਹੀਂ ਉਧਰ ਛੱਡ, ਪਤਾ ਨਹੀਂ ਆਸੇ ਪਾਸੇ ਕਰ, ਫਿਰ ਆਪ ਆ ਗਏ ਤੇ ਕਹਿੰਦੇ ਤੁਸੀਂ ਸਾਨੂੰ ਗਲਤ ਬੋਲਿਆ। ਫਿਰ ਸਾਨੂੰ ਮਾਰਨ ਵੀ ਲੱਗ ਗਏ ਤੇ ਕਹਿੰਦੇ ਤੁਸੀਂ ਸਾਨੂੰ ਉਲਟਾ ਬੋਲਿਆ, ਤੁਸੀਂ ਅਬਿਊਜ਼ ਕੀਤਾ ਸਾਨੂੰ। ਤੇ ਫਿਰ ਸਾਨੂੰ ਕਹਿੰਦੇ ਤੁਸੀਂ ਚੱਲੋ, ਤੁਹਾਡੇ ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ, ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਟੌਰਚਰ ਕਰਨ ਲੱਗ ਗਏ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਅਸੀਂ ਗਲਤੀ ਮੰਨਦੇ ਜਾਂ ਛੱਡੋ ਜੀ ਜਾਂ ਕੁਛ ਵੀ, ਜੇ ਤੁਹਾਨੂੰ ਲੱਗਦਾ ਸਾਡੇ ਤੋਂ ਗਲਤੀ ਹੋ ਗਈ ਤੇ ਕੁਛ, ਅਸੀਂ ਹਾਲਾਂਕਿ ਗਲਤੀ ਕੀਤੀ ਨਹੀਂ, ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਤੇ।
ਸਾਨੂੰ ਲੱਗਿਆ ਬਾਜ਼ਾਰ 'ਚ ਕਿ ਚਲੋ ਐਨੀ ਬੇਇੱਜ਼ਤੀ ਹੋਣੀ, ਚਲੋ ਅਸੀਂ ਫਿਰ ਵੀ ਸੋਰੀ ਮੰਗੀ ਕਿ ਸਾਨੂੰ ਚਲੋ ਬੇਇੱਜ਼ਤੀ ਹੁੰਦੀ ਆ ਅਕਸਰ ਨੂੰ। ਫਿਰ ਵੀ ਅਸੀਂ ਕਿਹਾ ਚਲੋ ਜੇ ਤੁਹਾਨੂੰ ਲੱਗਿਆ ਵੀ ਅਸੀਂ ਤੁਹਾਨੂੰ ਕੁਛ ਬੋਲਿਆ ਤਾਂ ਫਿਰ ਵੀ ਅਸੀਂ ਕਿਹਾ ਸੋਰੀ, ਚਲੋ ਜੇ ਤੁਹਾਨੂੰ ਗਲਤਫਹਿਮੀ ਹੋਈ ਹੈ। ਫਿਰ ਵੀ ਉਹ ਕਹਿੰਦੇ ਨਹੀਂ ਨਹੀਂ, ਤੁਹਾਨੂੰ ਅਸੀਂ ਵਾਧੂ ਕੁਛ ਬੋਲਣ ਲੱਗ ਗਏ, ਵਾਧੂ ਚਪੇੜਾਂ ਲਾਈਆਂ, ਮੇਰੇ ਢਿੱਡ 'ਚ ਵੀ ਮੁੱਕੇ ਮਾਰੇ, ਮੇਰੇ ਚਪੇੜਾਂ ਵੀ ਮਾਰੀਆਂ, ਆਹ ਦੇਖੋ ਥੱਲੇ ਘਸੀੜਿਆ ਵੀ।
ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ, ਜਾਣਦੇ ਹੋ ਕੌਣ ਆ?
ਇੱਕ ਤਾਂ ਵਿੱਚੋਂ ਸਾਹਿਲ ਮੋਂਗਾ ਕੋਈ ਅੰਕਲ ਹੈਗਾ ਤੇ ਦੋ ਪਤਾ ਨਹੀਂ ਉਹਨਾਂ ਦੇ ਬ੍ਰਦਰ ਸੀ, ਪਤਾ ਨਹੀਂ ਰਿਲੇਟਿਵ ਸੀ ਉਹਨਾਂ ਦੇ।
ਮੇਰਾ ਨਾਮ ਅਯਾਨ ਹੈ। ਅਸੀਂ ਕਥੂਰੀਆ ਗਿਫਟ ਹਾਊਸ ਦੇ ਬਾਹਰ ਗਏ ਸੀ। ਮੈਂ ਅਤੇ ਮੇਰੇ ਦੋਸਤ ਦੋ ਨਾਲ ਸੀ। ਇੱਕ ਦੋਸਤ ਨੇ ਅੰਦਰੋਂ ਸਮਾਨ ਲੈਣਾ ਸੀ, ਉਹ ਅੰਦਰ ਸਮਾਨ ਲੈ ਰਿਹਾ ਸੀ। ਅਸੀਂ ਦੋ ਜਣੇ ਬਾਹਰ ਖੜ੍ਹੇ ਸੀ ਅਤੇ ਇੱਕ ਆਂਟੀ ਅਤੇ ਇੱਕ ਅੰਕਲ ਅੰਦਰੋਂ ਬਾਹਰ ਆਏ ਅਤੇ ਆਂਟੀ ਦੇ ਹੱਥ 'ਚ ਆਈਸਕ੍ਰੀਮ ਸੀ। ਮੈਂ ਆਪਦੇ ਦੋਸਤ ਨੂੰ ਕਿਹਾ ਬਈ ਅੰਦਰੋਂ ਆਈਸਕ੍ਰੀਮ ਵੀ ਮਿਲਣ ਲੱਗ ਗਈ, ਅਤੇ ਕਹਿੰਦਾ ਕੀ ਪਤਾ ਮਿਲਣ ਲੱਗ ਗਈ ਹੋਵੇ, ਅਤੇ ਉਹ ਚਲੇ ਗਏ ਉਦੋਂ। ਅਤੇ ਸਾਨੂੰ ਨਹੀਂ ਪਤਾ 5 ਮਿੰਟ ਆਏ, ਉਹਨਾਂ ਨੇ ਸਿੱਧਾ ਇੰਨੀ ਗੱਲ ਕਹੀ ਬਈ ਤੁਸੀਂ ਬੋਲੇ ਕਿਵੇਂ, ਅਤੇ ਸਾਨੂੰ ਕੁੱਟਣਾ ਸ਼ੁਰੂ ਕਰਤਾ। ਕੁੱਟਦੇ ਕੁੱਟਦੇ ਕਥੂਰੀਆ ਗੰਨ ਹਾਊਸ ਤੋਂ, ਕਥੂਰੀਆ ਗਿਫਟ ਹਾਊਸ ਤੋਂ ਲੈ ਕੇ ਸਾਨੂੰ ਨਾਮਧਾਰੀ ਮੈਡੀਕਲ ਸਟੋਰ ਤੱਕ ਕੁੱਟਦੇ ਲੈ ਕੇ ਗਏ ਅਤੇ ਉੱਥੋਂ ਸਾਨੂੰ ਕਿਸੇ ਨੇ ਛੁਡਾ ਕੇ ਭੇਜਤਾ। ਅਤੇ ਮੈਂ ਥੋੜ੍ਹੀ ਅੱਗੇ ਆਇਆ, ਸਾਹਿਲ ਮੋਂਗੇ ਨੇ ਮੇਰਾ ਗਲਾ ਫੜ ਕੇ ਮੈਨੂੰ ਉੱਤੇ ਚੱਕ ਲਿਆ ਅਤੇ ਮੇਰੇ ਚਪੇੜਾਂ ਮਾਰੀਆਂ ਵਾਧੂ, ਅਤੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਦੇ ਵਿੱਚ ਬਹਾ ਕੇ ਲੈ ਗਏ। ਸਾਰੇ ਰਾਹ ਚਪੇੜਾਂ ਮਾਰਦੇ ਆਏ ਅਤੇ ਇਹਨਾਂ ਦੇ ਘਰ ਦੇ ਦੋਸਤ ਦੇ ਘਰ ਦੇ ਸਾਹਮਣੇ ਰੋਕ ਕੇ ਮੇਰੇ ਫਿਰ ਚਪੇੜਾਂ ਮਾਰੀਆਂ।
ਜੀ ਸਰ, ਜੋ ਮਾਮਲਾ ਆਇਆ ਜੀ ਬੱਚਿਆਂ ਦੀ ਕੁੱਟਮਾਰ ਦਾ, ਕੀ ਹੈ ਮਾਮਲਾ ਜੀ? ਕੀ?
ਹਾਂਜੀ, ਇੱਕ ਸ਼ਿਕਾਇਤ ਆਈ ਹੈਗੀ, ਇੱਕ ਅਯਾਨ ਹੈਗਾ ਇੱਕ ਲੜਕਾ, ਇੱਕ ਹੈਗਾ ਨੈਤਿਕ, ਦੋਨਾਂ ਦੀ ਉਮਰ 14 ਸਾਲ ਹੀ ਹੈ ਤੇ ਦੋਨੋਂ 9th school 'ਚ ਪੜ੍ਹਦੇ ਹੈਗੇ DAV, ਦੋਨੋਂ ਨਾਬਾਲਗ ਹੈਗੇ, ਛੋਟੇ ਬੱਚੇ ਮਾਈਨਰ ਹੈਗੇ ਆ। ਇਹਨਾਂ ਦੀ ਕੁੱਟਮਾਰ ਦੀ ਸ਼ਿਕਾਇਤ ਆਈ ਹੈ ਕਿ ਕਈ ਜਣਿਆਂ ਨੇ ਸੋਚੀ ਸਮਝੀ ਸਾਜ਼ਿਸ਼ ਨਾਲ ਇਹਨਾਂ ਨੂੰ ਪਲਾਨ ਕਰਕੇ ਬਹੁਤ ਜ਼ਿਆਦਾ ਕੁੱਟਮਾਰ ਕਰੀ ਹੈ ਤੇ ਦੋਨੋਂ ਬੱਚੇ ਜਿਹੜੇ ਹੈਗੇ ਆਪਣੇ ਸਿਵਲ ਹਸਪੀਟਲ 'ਚ ਐਡਮਿਟ ਹੈ। ਇਹਨਾਂ ਦੀ MLR ਆ ਚੁੱਕੀ ਹੈਗੀ ਹੈ, ਥਾਣੇ ਰਿਸੀਵ ਹੋ ਗਈ ਹੈਗੀ ਤੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈਗਾ। ਤੇ ਅੱਜ ਅਸੀਂ ਉਹਨਾਂ ਦੇ ਸਟੇਟਮੈਂਟ ਲੈ ਕੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੀ ਜਿਵੇਂ ਉਹ ਬਣਦੀ ਕਾਨੂੰਨੀ ਕਾਰਵਾਈ ਹੋ ਗਈ, ਮੈਂ ਠੋਕ ਠੋਕ ਕੇ ਕਾਰਵਾਈ ਕਰਾਂਗੇ ਬਿਲਕੁਲ।
ਕੋਈ ਨਾਮ ਹੀ ਲਿਖਾਏ ਉਹਨਾਂ ਨੇ, ਕੌਣ ਹੈ ਸ਼ਖਸ ਜਿਹੜਾ ਜਿਹਦੇ ਨੇ ਕੁੱਟਮਾਰ ਕੀਤੀ ਹੈ?
ਨਹੀਂ, ਹਜੇ ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਉਹ ਜਿਵੇਂ ਅਗਲੇ ਬਿਆਨ ਲਿਖਾਉਣਗੇ ਉਵੇਂ ਬਣਦੀ ਕਾਰਵਾਈ ਕਰਾਂਗੇ।
ਚਲੋ ਇੱਕ ਇੱਕ।